ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਸਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਸਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਸਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਸਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ।
ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ।
ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ।
ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਪੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਪੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਪੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਪੂ ਤੇਰੇ ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ, ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ।
ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਲਾਂਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨੈ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ, ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਲਾਂਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨੈ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ, ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਲਾਂਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨੈ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ, ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਲਾਂਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨੈ ਉਸ ਕਾ ਸਗਲ ਆਫੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ, ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮੇਰੇ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਲਾਂਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ।
ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਪੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਪੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਰੰਗ ਮਹਲਾ ਪੰਜਵਾਂ ਘਰ ਤੀਜਾ।
ਕਰਤੇ ਕੁਦਰਤੀ ਮੁਸਤਾਕ, ਦੀਨ ਦੁਨੀਆ ਏਕ ਤੂੰ ਹੀ ਸਭ ਖਲਕ ਹੀ ਤੇ ਪਾਕ। ਰਹਾਉ। ਖਿਨ ਮੈਂ ਤਾਪ ਥਾਪਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲ ਤੇਰੇ ਅੰਧਿਆਰੇ ਮਹਿ ਦੀਪ। ਖੁਦ ਖਸਮ ਖਾਲਕ ਜਹਾਨ ਅਲਹ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੂੰ ਅਰਾਧੇ ਸੋ ਕਿਉ ਦੋਜਕ ਜਾਏ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਹ ਉਸ ਕਾ ਸਗਲ ਆਪੂ ਤੇਰੇ। ਜਨ ਦੇਖੈ ਦੇਦਾਰ। ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ ਸਦਾ ਇਕਸ ਗਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।